ਬਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ ਤੇ ਆਪਾਂ ਵੀ ਠੀਕ ਹੈ, ਤੁਹਾਨੂੰ ਪਤਾ ਹੀ ਹੈਗਾ, ਠੀਕ ਹੀ ਹੈਗੇ ਆ। ਠੀਕ ਹੈ, ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਆਪਣੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰਨ, Gurmeet ਅਠਤਾਲੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਮੈਂਟ ਸ਼ੇਅਰ ਕਰੋ। ਠੀਕ ਹੈ, ਜਿੱਦਾਂ ਆਪਣੇ ਬਲੌਗ ਨੂੰ ਪਿਆਰ ਦੇ ਰਹੇ ਹੋ ਇੱਦਾਂ ਹੀ ਦਿਓ, ਉੱਦਾਂ ਆਪਣੇ YouTube channel family ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦੱਸਦੇ ਹਾਂ, ਦਿਖਾਉਂਦੇ ਹਾਂ, ਬਰਸਾਤ ਰੁਕਣ ਦੇ ਘਰ 'ਚ ਹੀ ਨਹੀਂ ਆ ਰਹੀ ਹੈਗੀ। ਅੱਜ ਪੰਜ ਛੇ ਦਿਨ ਹੋ ਗਏ ਮੌਸਮ ਬਹੁਤ ਖਰਾਬ ਹੋ ਰਿਹਾ। ਆਹ ਵੇਖ ਲਓ, ਬਰਸਾਤ ਹੋ ਰਹੀ ਹੈ। ਠੀਕ ਹੈ, ਅੱਜ ਲਗਾਤਾਰ ਪੰਜ ਛੇ ਦਿਨ ਹੋ ਗਏ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਤੇ ਬੰਦਾ ਕੀ ਕਰੇ, ਉਹੀ ਗੱਲ ਹੈਗਾ, ਗਰੀਬਾਂ ਨੂੰ ਤਾਂ ਮਾਰ ਹੀ ਮਾਰ ਹੈ। ਜੇ ਠੰਡ ਆ ਜਾਏ ਤਾਂ ਵੀ ਮਾਰ ਹੈ, ਜੇ ਗਰਮੀ ਆ ਜਾਏ ਤਾਂ ਵੀ ਮਾਰ ਹੈ। ਇੱਧਰ ਵੇਖੋ ਮੌਸਮ ਕਿੱਦਾਂ ਹੋ ਰਿਹਾ, ਖਰਾਬ ਹੋ ਰਿਹਾ। ਠੀਕ ਹੈ, ਵਿਊ ਚੈੱਕ ਕਰੋ, ਆਹ ਵੇਖ ਲਓ, ਬਹੁਤ ਜ਼ਿਆਦਾ ਬਰਸਾਤ ਆ। ਪੰਜਾਬ ਮਣੇ ਤਾਂ ਬਹੁਤ ਜ਼ਿਆਦਾ ਬੁਰੇ ਹਾਲ ਹੋ ਰਹੇ ਹੈਗੇ ਆ ਤੇ ਉੱਤੋਂ ਬਰਸਾਤ ਹੋਰ ਪੈ ਰਹੀ ਹੈ। ਆ ਹੁਣੇ ਹੋਇਆ, ਦੋ ਮਿੰਟ ਹੀ ਹੋਇਆ ਬਰਸਾਤ, ਇੱਕ ਮਿੰਟ ਵੀ ਨਹੀਂ ਹੋਇਆ, ਹੁਣੇ ਪੈ ਕੇ ਤੇ ਬੰਦ ਹੋ ਗਈ ਇੱਕ ਮਿੰਟਾਂ 'ਚ। ਇੰਨਾ ਟਾਈਮ ਹੀ ਨਹੀਂ ਲੱਗਿਆ, ਲੀੜੇ ਲਾ ਕੇ ਅੰਦਰ ਰੱਖਿਆ, ਬਰਸਾਤ ਪੈਣ ਲੱਗ ਗਈ। ਚੈੱਕ ਕਰੋ, ਦੱਸੋ ਭਾਈ ਕਿੱਥੇ ਕਿੱਥੇ ਬਰਸਾਤ ਹੋ ਰਹੀ। ਕੱਲ੍ਹ ਗੰਗਾਨਗਰ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਬਰਸਾਤ ਹੋਈ ਸੀ ਤੇ ਆਪਣੇ ਵੀ ਇੱਥੇ ਰਾਜਸਥਾਨ 'ਚ ਬਹੁਤ ਏਰੀਏ 'ਚ, ਪਿੰਡ ਅਠਤਾਲੀ ਐਫ ਆਪਣਾ। ਵਿਊ ਚੈੱਕ ਕਰੋ ਜੀ। ਬਈ ਹੁਣ ਆਪਾਂ ਗਾਂ ਦੀ ਕੱਢਣ ਲੱਗੇ ਹਾਂ ਧਾਰ। ਕੀ ਦੱਸੀਏ, ਆਪਾਂ ਨੂੰ ਧਾਰ ਕੱਢਣੀ ਨਹੀਂ ਆਉਂਦੀ, ਬਹੁਤ ਮੁਸ਼ਕਿਲ ਆਪਾਂ ਧਾਰ ਕੱਢੀ ਦੀ ਹੈਗੀ ਆ। ਠੀਕ ਹੈ, ਵੀ ਉਹੀ ਗੱਲ ਹੈ, ਮਾਂ ਪਿਓ ਨੇ ਬਹੁਤ ਲਾਡਾਂ ਨਾਲ ਪਾਲਿਆ ਸੀ, ਵੱਲ ਨਹੀਂ ਚੁਕਾਇਆ ਪਸ਼ੂਆਂ ਦਾ ਵੀ ਕਿੱਦਾਂ ਧਾਰ ਕੱਢੀ ਦੀ ਹੈ, ਨਹੀਂ ਕੱਢੀ ਦੀ। ਬਾਕੀ ਹੁਣ ਬਹੁਤ ਮੁਸ਼ਕਿਲ ਨਾਲ ਧਾਰ ਕੱਢਣੀ ਪੈਂਦੀ ਹੈ। ਹੁਣ ਬਰਸਾਤ ਹੋ ਕੇ ਹਟੀ ਹੈ, ਬਸ ਸੁਮਨ ਗਈ ਹੈ ਗਵਾਰ ਤੋੜਨ ਵਾਸਤੇ, ਸੁਮਨ ਗਵਾਰਾ ਲੈ ਆਉਂਦੀ ਹੈ, ਫਿਰ ਆਪਾਂ ਪਸ਼ੂਆਂ ਦੀ ਧਾਰ ਕੱਢਦੇ ਹਾਂ। ਬਸ ਉਹਨਾਂ ਦਾ ਟਾਈਮ ਹੋ ਗਿਆ, ਹੁਣ ਇਹ ਕਹਿੰਦੀ ਵੀ ਮੇਰੀ ਧਾਰਾਂ ਕੱਢੋ, ਚੋ ਤੇ ਉਹ ਬਾਕ ਰਿਹਾ। ਆਹ ਵੇਖ ਲਓ। ਤੇ ਦੂਜੀ ਗੱਲ, ਘਰੇ ਕੋਈ ਵੀ ਝਗੜਾ ਹੋ ਜੇ, ਹੋ ਜਾਂਦਾ, ਹਰੇਕ ਦੇ ਘਰਾਂ 'ਚ ਹੁੰਦਾ, ਇਹ ਨਹੀਂ ਆਪਣੇ ਘਰਾਂ 'ਚ ਹੁੰਦਾ, ਹਰੇਕ ਦੇ ਘਰਾਂ 'ਚ ਹੁੰਦਾ, ਪਰ ਇੱਦਾਂ ਨਹੀਂ ਹੁੰਦਾ ਹੈਗਾ, ਕੀ ਦੱਸੀਏ। ਠੀਕ ਹੈ, ਤੇ ਹੁਣ ਮੈਨੂੰ ਨਹੀਂ ਧਾਰ ਕੱਢਣੀ ਆਉਂਦੀ, ਉਹਨਾਂ ਦੇ ਪਾਪਾ ਨੇ ਧਾਰ ਨਹੀਂ ਕੱਢਣੀ, ਤਿੰਨ ਚਾਰ ਦਿਨ ਹੋ ਗਏ, ਬਹੁਤ ਮੈਨੂੰ ਮੁਸ਼ਕਿਲ ਧਾਰ ਕੱਢਣੀ ਪੈਂਦੀ ਹੈ, ਉਹ ਵੀ ਨਹੀਂ ਕੱਢਣਾ। ਪਰਮਾਤਮਾ ਇਸ ਨਾਲ ਤਾਂ ਜਨਮ ਨਾ ਦਿੰਦਾ। ਕਿੱਧਰ ਤਾਂ ਪਰਮਾਤਮਾ ਨੇ ਕਾਲ ਪਾ ਤਾ, ਕਿੱਧਰ ਪਾਣੀ 'ਚ ਡੋਬ ਰਿਹਾ, ਕਿੱਧਰ ਆਪਦੇ ਰਿਸ਼ਤੇਦਾਰਾਂ ਨੂੰ ਲੋਕ ਤਰਸ ਰਹੇ ਆ, ਤੇ ਇੱਥੇ ਘਰਾਂ 'ਚ ਲੜਾਈਆਂ ਚੱਲ ਰਹੀਆਂ, ਝਗੜੇ ਚੱਲ ਰਹੇ ਆ। ਕਿਸੇ ਨੂੰ ਬੰਦਾ ਕੀ ਦੱਸੇ ਵੀ ਆਪਦੇ ਘਰ ਫੈਮਿਲੀ ਪਰਿਵਾਰ ਬਾਰੇ। ਠੀਕ ਹੈ, ਦੱਸਣ ਲੱਗਿਆ ਸ਼ਰਮ ਆਉਂਦੀ ਹੈਗੀ ਹੈ। ਤੇ ਬਾਕੀ ਸੋਚ ਰੱਖਣੀ ਚਾਹੀਦੀ ਹੈ।
ਇਹ ਨਹੀਂ ਪਤਾ ਵੀ ਵਕਤ ਦਾ ਕੋਈ ਪਤਾ ਨਹੀਂ ਕਿਸ ਟਾਈਮ ਭੁੱਖਾ ਸਵਾ ਦੇ ਅਤੇ ਕਿਸ ਟਾਈਮ ਰੱਜਾ ਸਵਾ ਦੇ, ਠੀਕ ਹੈ। ਇਹ ਵਕਤ ਦਾ ਘੜੀ ਦਾ ਕੋਈ ਪਤਾ ਨਹੀਂ, ਪਰਮਾਤਮਾ ਹੱਥ ਡੋਰ ਹੈਗੀ ਹੈ। ਪਰ ਬਾਕੀ ਲੋਕ ਸੋਚਦੇ ਨਹੀਂ, ਘਮੰਡ, ਹੰਕਾਰ, ਆਕੜ ਬਹੁਤ ਜ਼ਿਆਦਾ ਵੱਧ ਗਈ। ਉਸ ਹਿਸਾਬ 'ਤੇ ਧਰਤੀ ਅਤੇ ਆਸਮਾਨ ਇੱਕ ਹੋ ਰਿਹਾ ਹੈਗਾ ਵੀ ਸਹੀ ਹੈ। ਦੁਨੀਆ 'ਚ ਇੰਨਾ ਹੰਕਾਰ ਹੋ ਗਿਆ, ਇੰਨਾ ਇਸ਼ੂ ਹੋ ਗਿਆ, ਆਕੜ ਇੰਨੀ ਵੱਧ ਗਈ, ਕਿਸੇ ਦੀ ਕੋਈ ਗੱਲ ਬਰਦਾਸ਼ਤ ਹੀ ਨਹੀਂ ਕਰਦਾ। ਕੀ ਕੋਈ ਕਰੇ, ਕਿਸੇ ਦੀ ਧੀ ਹੈ, ਪੁੱਤ ਹੈ, ਘਰ ਵਾਲਾ, ਜਨਾਨੀ ਹੈ, ਕੋਈ ਵੀ ਹੈ, ਹਰੇਕ ਹੀ ਹੈ। ਮੈਂ ਐਵੇਂ ਨਹੀਂ ਕਹਿੰਦੀ ਆਪਾਂ ਇਕੱਲੇ, ਸਭ ਹੀ ਹੈ। ਪਰ ਬਾਕੀ ਸੋਚ ਰੱਖਣੀ ਚਾਹੀਦੀ। ਕੀ ਦੱਸੇ ਬੰਦਾ ਕਿਸੇ ਨੂੰ ਆਪਦੇ ਘਰ ਦੀ ਮਜਬੂਰੀ। ਹਾਂਜੀ ਬਾਈ, ਲਾਡੀ ਤੇ ਅਸੀਂ ਆਏ ਸੀਗੇ ਵੀਡੀਓ ਵੀਡੀਓ ਬਣਾਉਣ ਵਾਸਤੇ ਤੇ ਵੀਡੀਓ ਅਸੀਂ ਲਈਆਂ ਬਣਾ, ਸ਼ੂਟ ਕਰ ਲਈਆਂ ਵੀਡੀਓ ਤੇ ਹੁਣ ਲਾਡੀ ਦੀ ਵੀਡੀਓ ਬਣਾਈਆਂ ਹੈਗੀਆਂ। ਤੇ ਬਾਕੀ ਹਾਂ ਆਪਦੀ ਬਣਾ ਲੈ, ਉਹ ਲਾਡੀ ਵੀਡੀਓ ਬਣਾ ਰਿਹਾ। ਤੇ ਦੂਜੀ ਗੱਲ, ਬਰਸਾਤ ਹੋਣ ਲੱਗ ਗਈ ਸੀ, ਮੌਸਮ ਵੇਖ ਚੈੱਕ ਕਰੋ। ਕੀ ਕਰੀਏ ਵੀ ਪੱਕੀਆਂ ਫਸਲਾਂ ਦੇ ਨੁਕਸਾਨ ਹੀ ਆ। ਸਾਡੇ ਮੂੰਗੀ ਇੱਥੇ ਹੈਗੀ ਹੈ, ਕੋਈ ਦੇਣਗੇ ਦਿਹਾੜੀ ਤੇ ਤਾਂ ਫਿਰ ਆਪਾਂ ਵੱਢਾਂਗੇ ਮੂੰਗੀ। ਤੇ ਆਪ ਦੇਖੋ ਕੀ ਹਾਲ ਹੋ ਰਿਹਾ, ਨਰਮੇ ਵੀ ਹੈਗੇ ਆ, ਠੀਕ ਹੈ। ਤੇ ਕੋ ਘਾਹ ਘੂ ਉਹ ਰੱਬ ਕੀ ਕਰੇ ਵਿਚਾਰਾ, ਜੇ ਮਾੜਾ ਮੋਟਾ ਘਾਹ ਹੋਇਆ ਸੀ ਸਪਰੇਆਂ ਕਰਤੀਆਂ, ਘਾਹ ਸੜ ਗਿਆ, ਪਸ਼ੂ ਭੁੱਖੇ ਮਰਦੇ ਸੀ। ਹੁਣ ਲਗਾਤਾਰ ਹੀ ਡੇਲੀ ਬਰਸਾਤ ਹੋ ਰਹੀ ਆ, ਪੱਕ ਰਹੀ ਹੈ ਮੂੰਗੀ, ਤੋੜਦੇ ਆ। ਜੇ ਐਵੇਂ ਬਰਸਾਤ ਹੁੰਦੀ ਰਹੀ ਤਾਂ ਫਿਰ ਮੂੰਗੀ ਕਾਲੀ ਹੋ ਜਾਊਗੀ। ਤੇ ਉਹ ਪਰਮਾਤਮਾ ਵੀ ਨੂੰ ਵੀ ਪਤਾ ਹੁੰਦਾ ਵੀ ਕੀ ਗਰੀਬਾਂ ਵਾਸਤੇ ਚੰਗਾ ਤੇ ਕੀ ਅਮੀਰਾਂ ਵਾਸਤੇ ਚੰਗਾ, ਤਾਂ ਕਰਕੇ। ਠੀਕ, ਤਾਂ ਵਿਊ ਚੈੱਕ ਕਰੋ ਸਾਡੇ ਮਣੇ ਕਿੰਨਾ ਮਸਤ ਹੈ। ਵੇਖੋ, ਸਾਨੂੰ ਇਸ ਵਿਊ 'ਚ ਸਾਨੂੰ ਇੰਨਾ ਸਕੂਨ ਹੈ। ਘਰੇ ਰਹਿੰਦੇ, ਘਰੇ ਪੈਂਦੀਆਂ ਗਾਲਾਂ। ਝੱਟ ਬਾਹਰ ਆਇਆ ਦਸ ਮਿੰਟ ਬਸ ਰੀਲਾਂ ਲਈਆਂ ਬਣਾ ਬਣਾ ਕੇ ਹੁਣ ਆਪਾਂ ਚਲੇ ਜਾਵਾਂਗੇ ਘਰੇ। ਘਰੇ ਵੀ ਫਿਰ ਉਹੀ ਹਾਲਾਤ ਹੈਗੇ, ਕੀ ਬੰਦਾ ਕਰੇ। ਤੇ ਆਪਣੇ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ। ਅਗਲੇ ਵਲੋਗ 'ਚ ਮਿਲਦੇ ਆ ਤੁਹਾਨੂੰ। ਜੇ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ।